ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਸੋ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇਸ ਅੱਜ ਨਵੀਂ ਵੀਡੀਓ 'ਚ। ਤੇ ਮੈਨੂੰ ਕਈ ਦੋਸਤਾਂ ਦੇ ਫੋਨ ਮੈਸੇਜ ਆਈ ਜਾਂਦੇ ਆ ਵੀ ਤੈਂ ਬਾਈ ਜਿਹੜੇ ਨਵੇਂ ਜਾਨਵਰ ਲਿਆਂਦੇ ਆ ਉਹ ਦਿਖਾਏ ਨਹੀਂ, ਕਿਉਂਕਿ ਇੱਕ ਦੋ ਰੀਲਾਂ ਮੈਂ ਪਾਤੀਆਂ ਸੀ ਆਪਣੇ ਜਾਨਵਰਾਂ ਦੀਆਂ, ਮਾਰਵਾੜੀਆਂ ਦੀਆਂ, ਤੇ ਵੈਸੇ ਕੋਈ ਵੀਡੀਓ ਵਗੈਰਾ ਸ਼ੂਟ ਨਹੀਂ ਕੀਤੀ, ਕਿਉਂਕਿ ਗਰਮੀ ਕਰਕੇ ਵੀ ਟਾਈਮ ਨਹੀਂ ਲੱਗਦਾ। ਬਾਕੀ ਤੁਹਾਨੂੰ ਪਤਾ ਹੀ ਆ, ਥੋੜਾ ਸ਼ੂਟ ਦਾ ਚੱਲਦਾ ਰਹਿੰਦਾ, ਆਉਣ ਜਾਣ ਬਣਿਆ ਰਹਿੰਦਾ। ਆਜੋ ਤੁਹਾਨੂੰ ਆਪਣੇ ਜਾਨਵਰ ਵੀ ਦਿਖਾਉਣਾ, ਤੇ ਨਾਲੇ ਜਿਹੜੇ ਆਪਣੇ ਸਪੈਸ਼ਲ ਵਛੇਰੇ ਦੀ ਡਿਮਾਂਡ ਆ ਰਹੀ ਸੀ ਵੀ ਬਾਈ ਉਹਦੀ ਵੀਡੀਓ ਲੈ ਕੇ ਆਓ, ਤੇ ਉਹ ਦਿਖਾਉਣਾ ਮੈਂ ਅੱਜ ਤੁਹਾਨੂੰ। ਤੇ ਸ਼ਰਾਰਤੀ ਬੜਾ ਇਹ। ਅੱਜ ਇਹਦੇ ਮੈਂ ਰੱਸਾ ਪਾਉਣ ਲੱਗਿਆ। ਰੱਸਾ ਤਾਂ ਆਏ, ਖੜ ਜਾ। ਦੰਦੀ ਬਹੁਤ ਭੈੜੀ ਕਰਦਾ ਇਹ। ਇਹ 'ਚ ਵੀ ਅੱਧੇ ਰਣ ਸਿੰਘ ਵਾਲੇ ਲੱਛਣ ਨੇ। ਅੱਜ ਇਹਦੇ ਪਹਿਲੇ ਦਿਨ ਰੱਸਾ ਪਾਵਾਂਗੇ ਆਪਾਂ। ਬਾਕੀ ਇਹਦੇ ਸ਼ਾਟ ਸ਼ੂਟ ਮੈਂ ਨਾਲ ਲਾ ਦੂੰ, ਕਿਉਂਕਿ ਇਹ ਆਪਣੇ ਬਹੁਤ ਹੀ ਖਾਸ ਮਿੱਤਰ ਨੇ, ਉਹਨਾਂ ਨੂੰ ਆਪਾਂ ਨੇ ਵਛੇਰਾ ਦੇਤਾ ਇਹ। ਤੇ ਇਹਦੀ ਮਾਂ ਜਿਹੜੀ ਮਸਤਾਨੀ, ਇਹ ਵੀ ਬਹੁਤ ਚੰਗੀ ਬਲੱਡ ਲਾਈਨ ਦੀ ਘੋੜੀ ਆ। ਇਹ ਆਪਾਂ ਨੇ ਰੱਖ ਲਈ, ਕਿਉਂਕਿ ਇਹ ਹੁਣ ਹੈਗੀ ਆ ਸਪਤਾਸ਼ ਤੋਂ ਗੱਭਣ, ਤਕਰੀਬਨ 4 ਮਹੀਨਿਆਂ ਦੀ ਗੱਭਣ ਹੋ ਗਈ ਇਹ। ਤੇ ਇਹ ਸੋਚ ਰਹੇ ਆਪਾਂ ਇਹਨੂੰ ਰੱਖ ਲਈਏ। ਅੱਜ ਸ਼ਾਮ ਜੇ ਨੂੰ ਅਸੀਂ ਸੋਚਿਆ ਵੀ ਚਲੋ ਵੀਡੀਓ ਬਣਾ ਲਈਏ, ਭਿੰਦੇ ਹੋਰੀਂ ਆਏ ਹੋਏ ਸੀ। ਇਹਦੇ ਮੈਂ ਰੱਸਾ ਵੀ ਪਾ ਦਾਂ। ਤੇ ਬਹੁਤ ਟੌਪ ਦੀ ਕੁਆਲਿਟੀ ਦਾ, ਬਾਕੀ ਤੁਸੀਂ ਵੀਡੀਓ ਤੇ ਦੇਖ ਹੀ ਰਹੇ ਹੋ ਜਿਹੜੇ ਇਹਦੇ ਮੈਂ ਸ਼ਾਟ ਲਾਏ ਹੋਏ ਆ। ਤੇ ਆਲਾ ਕੁਆਲਿਟੀ ਦਾ ਸ਼ੋਆਂ ਵਾਲਾ ਬੱਚਾ ਬਣੂਗਾ। ਇਹਦੇ ਰੱਸਾ ਹੁਣ ਮੈਂਨੇ ਪਾਤਾ, ਭਿੰਦੇ ਅੰਦਰ ਹੀ ਲੈ ਆ। ਤੇ ਕੰਨ ਕੁੰਨ ਬਾਈ ਇੰਨਾ ਕੁ ਕੁੰਡੀ ਵਾਲਾ ਨਾ ਇਹਦਾ, ਸ਼ਰਾਰਤੀ ਦਾ ਬਹੁਤ ਆ ਇਹ। ਆ ਜਾ ਉਰੇ ਆ ਜਾ। ਰੱਸਾ ਇਹਦੇ ਅੱਜ ਮੈਂਨੇ ਪਾਤਾ ਜੀ, ਵੈਸੇ ਹੀ ਪਾਇਆ ਵੀ ਚੱਲ ਥੋੜਾ ਜਿਹਾ ਇਹਨੂੰ ਪਤਾ ਚੱਲਣ ਲੱਗ ਜਾਊਗਾ। ਇਹ ਆਪਣੇ ਘਰੇ ਹੀ ਜਾਣਾ, ਦੂਜੇ ਘਰੇ ਹੀ ਜਾਣਾ, ਮੰਨ ਲਓ ਆਪਾਂ ਆਪਣੇ ਬਹੁਤ ਖਾਸ ਮਿੱਤਰ ਨੂੰ ਦਿੱਤਾ। ਆਪਾਂ ਵੀਡੀਓ ਸਪੈਸ਼ਲ ਪਾਵਾਂਗੇ ਜਿਸ ਦਿਨ ਬੱਚੇ ਨੇ ਜਾਣਾ। ਅੱਜ ਪਹਿਲੇ ਦਿਨ ਮੈਨੂੰ ਬਾਈ ਦਾ ਫੋਨ ਆਇਆ ਸੀ, ਕਹਿੰਦਾ ਵੀ ਰੱਸਾ ਪਾ ਦਿਓ ਇਹਦੇ। ਆਉਣ ਵਾਲੇ ਟਾਈਮ 'ਚ ਇਸ ਬੱਚੇ ਤੋਂ ਆਪਾਂ ਸ਼ੋਆਂ ਦੀ ਇੰਨੀ ਕੁ ਉਮੀਦ ਕਰ ਸਕਦੇ, ਪਹਿਲੇ ਨੰਬਰਾਂ 'ਚ ਖੜਨ ਵਾਲਾ ਬੱਚਾ। ਤੇ ਬਾਕੀ ਅੱਗੇ ਮਹਾਰਾਜ ਨੂੰ ਪਤਾ ਹਨਾ। ਤੇ ਬਹੁਤ ਪਿਆਰਾ, ਲੈ ਹੁਣ ਇਹ ਖੇਡਣ ਵੀ ਲੱਗ ਗਿਆ ਉਹਦੇ ਨਾਲ। ਉਰੇ ਆ ਓਏ, ਰੱਸਾ ਚੱਬਦਾ ਨਾ, ਆ ਜਾ, ਆ ਜਾ। ਉਹਨੂੰ ਖੇਡਣ ਵਾਲੀ ਚੀਜ਼ ਮਿਲ ਗਈ। ਤੇ ਬੱਚੇ ਦੇ ਮੈਂ ਵਿੱਚ ਸ਼ਾਟ ਲਾਈ ਜਾਂਦਾ, ਬੱਚਾ ਵੀ ਦੇਖ ਹੀ ਲਿਓ। ਤੇ ਘੋੜੀ ਮੈਂ ਸੋਚਿਆ ਵੀ ਘੋੜੀ ਬਈ ਸੂੰਦੀ ਬਹੁਤ ਚੰਗਾ। ਇਦੂੰ ਪਹਿਲਾਂ ਇਹਦੀ ਵਛੇਰੀ ਸੀ ਬਹੁਤ ਸੋਹਣੀ, ਤੇ ਉਹ ਵਛੇਰੀ ਨੂੰ ਵੀ ਚੰਗਾ ਕੱਦ ਵਿੱਡ ਕਰਿਆ ਹੋਇਆ, ਤਕਰੀਬਨ 15-16 ਮਹੀਨਿਆਂ ਦੀ ਬੱਚੀ ਆ, ਬਹੁਤ ਚੰਗਾ ਕੱਦ ਆ ਉਹਦਾ ਵੀ। ਤੇ ਚੰਗੀ ਬਰੀਡਰ ਘੋੜੀ ਕਹਿ ਸਕਦੇ ਆ ਆਪਾਂ ਇਹਨੂੰ, ਲੈਂਥ ਲੁੰਥ ਬਹੁਤ ਆ ਘੋੜੀ ਦੀ ਤੇ ਬਰੀਕੀਆਂ 'ਚ ਬਹੁਤ ਜ਼ਿਆਦਾ ਆ। ਤੇ ਆਪਣਾ ਉਦੋਂ ਬਾਅਦ ਬੱਚਾ ਦੇਖਿਆ, ਇਹ ਦੂਜਾ ਸੂਆ ਤੇ ਤੀਜੇ ਹੁਣ ਇਹ ਗੱਭਣ ਆ। ਹੁਣ ਆਪਾਂ ਨੂੰ ਤਾਂ ਕਰਕੇ ਐਵੇਂ ਵੀ ਅੱਗੇ ਆਪਾਂ ਇੱਕ ਬੱਚਾ ਲੈ ਲਈਏ, ਕਿਉਂਕਿ ਮਾਰਵਾੜੀ ਜਾਨਵਰ ਤਕਰੀਬਨ ਆਪਾਂ ਨੇ ਸਾਰੇ ਵੇਚਤੇ ਪਹਿਲਾਂ ਜਿੰਨੇ ਹੈਗੇ ਸੀ, ਕਿਉਂਕਿ ਸ਼ੁਰੂਆਤ ਆਪਣੀ ਸ਼ੁਰੂ ਤੋਂ ਪਹਿਲਾਂ ਮਾਰਵਾੜੀ ਤੋਂ ਹੀ ਹੋਈ ਹੋਈ ਆ। ਚਲੋ ਫਿਰ ਜਿੱਧਰ ਨੂੰ ਸਮਾਂ ਸਬੱਬ ਬਣਦਾ ਆਪਾਂ ਉਹ ਜਿਹੇ ਜਾਨਵਰ ਰੱਖ ਲੈਂਦੇ ਹਾਂ। ਤੇ ਮੈਂ ਚੱਬ ਰਿਹਾ ਰੱਸਾ, ਰੱਸਾ ਨਾ ਚੱਬੋ।
ਇਹ ਲੱਦੀ ਰੋਣ ਤੇ ਬਾਈ ਇਹਦੇ 4 ਮਹੀਨੇ ਇਹ 2 ਹਫ਼ਤਿਆਂ ਦਾ ਹੋਇਆ ਤੇ ਆਪਦੀ ਮਾਂ ਦਾ ਅੱਧ ਟੱਪਿਆ ਖੜਾ। ਨਾ ਨਾ ਪੁੱਤ, ਨਾ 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 ਬੱਲਿਆ ਨਾ। ਤੇ ਆਪਦੀ ਮਾਂ ਦਾ ਅੱਧ ਟੱਪਿਆ ਖੜਾ। ਕੁਆਲਿਟੀ ਵਾਈਜ਼ ਬਹੁਤ ਚੰਗਾ, ਕੰਨ ਕੁੰਨ ਇੰਨਾ ਕੁ ਕੁੰਡੀ ਵਾਲਾ ਨਾ ਬਾਈ, ਨਾ ਤਾਂ ਓਵਰਲੈਪ ਕਰਦਾ ਨਾ ਮਤਲਬ ਗੈਪ ਰੱਖਦਾ, ਬਿਲਕੁਲ ਟਿਪ ਟੂ ਟਿਪ ਮਿਲਾਉਂਦਾ। ਆ ਜਾ ਪੁੱਤ, ਆ ਜਾ। ਸ਼ਾਬਾਸ਼। ਮਾਰਵਾੜੀ ਹੋਰ ਵੀ ਆਪਣੇ ਕੋਲ ਜਾਨਵਰ ਨੇ, ਆਉਣ ਵਾਲੇ ਇੱਕ ਦੋ ਦਿਨ ਚ ਆਪਾਂ ਤੁਹਾਨੂੰ ਉਹਨਾਂ ਦੀ ਵੀਡੀਓ ਵੀ ਪਾ ਕੇ ਦਿਖਾਵਾਂਗੇ। ਮੈਂ ਪਹਿਲਾਂ ਸੋਚਿਆ ਵੀ ਚਲੋ ਇਹਦੀ ਵਛੇਰੀ ਦੀ ਬਹੁਤ ਡਿਮਾਂਡ ਆ ਰਹੀ ਸੀ ਕਈ ਭਰਾਵਾਂ ਦੀ ਕਿ ਬਈ ਤੂੰ ਵੀਡੀਓ ਨਹੀਂ ਪਾ ਰਿਹਾ ਪੂਰੀ, ਮੈਂ ਸੋਚਿਆ ਪਾ ਦਾਂ ਵੀਡੀਓ ਇਹਨਾਂ ਦੀ। ਤੇ ਮੱਥੇ ਫੁੱਲ ਅਭਿਜੀਤ ਕਦਮ ਆ ਇਹ, ਮੂਹਰਲਾ ਖੱਬਾ ਪੈਰ ਤੇ ਪਿੱਛੇ ਵਾਲਾ ਸੱਜਾ। ਤੇ ਇੱਕ ਛੋਟੀ ਜਿਹੀ ਵੀਡੀਓ ਪਾਈ ਆ, ਤੁਹਾਡੇ ਨਾਲ ਸਾਂਝੀ ਕੀਤੀ ਆ। ਕਿਵੇਂ ਲੱਗਿਆ ਆਪਣਾ ਨਵਾਂ ਵਛੇਰਾ, ਉਹ ਵੀ ਦੱਸਿਓ। ਤੇ ਆਪਣੇ ਬਹੁਤ ਖਾਸ ਮਿੱਤਰ ਕੋਲ ਜਾਣਾ, ਉਹ ਵੀ ਮੈਂ ਸਰਪ੍ਰਾਈਜ਼ ਦੇ ਦਊਂਗਾ ਕਿਹਦੇ ਕੋਲ ਜਾਣਾ ਬੱਚਾ ਇਹ। ਬਹੁਤ ਉਮੀਦ ਹੈ ਇਸ ਬੱਚੇ ਤੋਂ ਬਈ, ਪੂਰਾ ਸ਼ੋਅ ਕੁਆਲਿਟੀ ਦਾ ਬੱਚਾ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ। ਬਾਕੀ ਵੀ ਜਿੰਨੇ ਵੀ ਮਾਰਵਾੜੀ ਘੋੜੀਆਂ ਨੇ, ਉਹਨਾਂ ਦੀ ਮੈਂ ਵਿਦ ਡਿਟੇਲ ਵੀਡੀਓ ਪਾਉਂਗਾ। ਖੜੀਆਂ ਨੇ ਇੱਧਰ, ਇੱਧਰ ਮੱਛਰਦਾਨੀ ਆਪਾਂ ਨੇ ਲਾਤੀ ਬਾਈ, ਮਤਲਬ ਮੌਜ ਆ ਜਾਨਵਰਾਂ ਨੂੰ। ਹੁਣ ਥੋੜ੍ਹਾ ਜਿਹਾ ਆਪਾਂ ਧੂੰਆਂ ਕਰ ਦਾਂਗੇ, ਜਿਹੜੀ ਮਾੜੀ ਮੋਟੀ ਪੂੰਛ ਵੀ ਹਿਲਾ ਰਹੀਆਂ ਨੇ ਤੇ ਉਹ ਵੀ ਨਹੀਂ ਫਿਰ ਹੱਲਣੀ ਹੈਗੀ ਬਿਲਕੁਲ। ਮੱਛਰ ਆ ਜਿਹੜਾ ਫਿਰ ਕੁਛ ਤਾਂ ਮੱਛਰਦਾਨੀ ਨਾਲ ਚਿਪਕੇ ਖੜ ਜਾਂਦਾ ਹੁੰਦਾ ਤੇ ਕੁਛ ਵੈਸੇ ਮਰ ਮੁਰ ਜਾਂਦਾ। ਉਰੇ ਹੁਣ ਧੂੰਆਂ ਲਾ ਦਿੰਦੇ ਹੁੰਦੇ ਆ, ਉਰੇ ਠੀਕ ਆ ਮੌਸਮ ਹੁਣ। ਵੈਸੇ ਗਰਮੀ ਦਾ ਹੁਣ 1-1.5 ਮਹੀਨਾ ਤਾਂ ਔਖਾ ਨਿਕਲਣ। ਇੱਕ ਦੋ ਵੀਡੀਓ ਮੈਂ ਹੋਰ ਪਾਉਣੀ ਆ ਡੀਹਾਈਡਰੇਸ਼ਨ ਤੇ, ਜ਼ਰੂਰ ਪਾਉਣੀ, ਮੈਨੂੰ ਸਮਾਂ ਨਹੀਂ ਲੱਗ ਰਿਹਾ, ਆਉਣ ਵਾਲੇ ਦਿਨਾਂ 'ਚ ਉਹ ਵੀ ਜ਼ਰੂਰ ਪਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਜਾਨਵਰ ਇਹ ਮੋਟੇ ਮੋਟੇ ਜਿਹੇ ਦਿਖਾ ਤੇ ਜਿੰਨਾ ਕੁ ਸਮਾਂ ਲੱਗਿਆ। ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ।